ਜੇਲ੍ਹ ਵਿੱਚ ਕੈਦੀਆਂ ਨੂੰ ਬੁਰੀ ਤਰ੍ਹਾਂ ਤਸੀਹੇ ਦਿੱਤੇ ਜਾ ਰਹੇ ਹਨ ਅਤੇ ਕੁੱਟਿਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਜੇਲ੍ਹ ਵਿੱਚ ਨਸ਼ੇ ਖੁੱਲ੍ਹੇਆਮ ਵਿਕਦੇ ਹਨ। ਇਹ ਸਭ ਜੇਲ੍ਹ ਅਧਿਕਾਰੀਆਂ ਦੀ ਨੱਕ ਹੇਠ ਹੋ ਰਿਹਾ ਹੈ। ਇਹ ਗੱਲ ਮੋਹਾਲੀ ਦੇ ਵਕੀਲ MS Walia ਨੇ ਕਹੀ। ਪ੍ਰੈਸ ਕਾਨਫਰੰਸ ਦੌਰਾਨ ਐਡਵੋਕੇਟ ਵਾਲੀਆ ਨੇ ਕਿਹਾ ਕਿ ਬਠਿੰਡਾ ਜੇਲ੍ਹ ਵਿੱਚ ਹਰ ਤਰ੍ਹਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਹੋ ਰਹੀਆਂ ਹਨ। ਜੇਲ੍ਹ ਅਧਿਕਾਰੀ ਰਿਸ਼ਵਤ ਲੈ ਕੇ ਅੰਦਰੋਂ ਹਰ ਤਰ੍ਹਾਂ ਦਾ ਕੰਮ ਕਰਵਾ ਰਹੇ ਹਨ, ਜਦੋਂ ਕਿ ਜੇਲ੍ਹ ਵਿੱਚ ਵਿਚਾਰ ਅਧੀਨ ਕੈਦੀਆਂ ਨੂੰ ਕੁੱਟਿਆ ਜਾਂਦਾ ਹੈ, ਨਸ਼ੇ ਖੁੱਲ੍ਹੇਆਮ ਵਿਕ ਰਹੇ ਹਨ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਚਾਰ ਵਾਰ ਪ੍ਰਤੀਨਿਧਤਾ ਦਾਇਰ ਕੀਤੀ ਹੈ, ਪਰ ਸਰਕਾਰੀ ਵਕੀਲ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ।
ਅੱਜ ਦਾ ਮਸਲਾ ਇਹ ਹੈ ਕਿ ਮੇਰਾ ਨਾਮ ਹੈ ਪ੍ਰਭਜੋਤ ਸਿੰਘ ਵਾਲੀਆ, ਐਡਵੋਕੇਟ। ਮੈਂ ਇੱਥੇ ਮੋਹਾਲੀ ਡਿਸਟ੍ਰਿਕਟ ਕੋਰਟ 'ਚ ਪ੍ਰੈਕਟਿਸ ਕਰਦਾ। ਅੱਜ ਦਾ ਮਸਲਾ ਬਹੁਤ ਗੰਭੀਰ ਹੈ। ਇਹ ਹੈ ਕਿ ਬਠਿੰਡਾ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ ਨਾਇਨਸਾਫੀ ਹੋ ਰਹੀ ਹੈ। ਜਿਹੜਾ ਜੇਲ੍ਹ ਸੁਪਰਡੈਂਟ ਹੈ, ਅਲੋਂਗ ਵਿਦ ਅਦਰ ਜਿਹੜੇ ਉਹਨਾਂ ਦੇ ਆਫੀਸ਼ੀਅਲਸ ਹੈ, ਜਿਹੜੇ ਬਾਈ ਨੇਮ ਮੈਂ ਲੈ ਸਕਦਾ, ਰਾਜਾ ਨਵਦੀਪ ਸਿੰਘ, RS Bhangu, Karamjit Singh welfare ਜਿਹੜੇ ਹੈਗੇ ਆ ਉੱਥੇ, ਤੇ ਮਨਜੀਤ ਸਿੰਘ ਸਿੱਧੂ ਜੋ ਜੇਲ੍ਹ ਸੁਪਰਡੈਂਟ ਨੇ, ਉਹ ਤਾਨਾਸ਼ਾਹੀ ਰੂਪ ਦੇ ਨਾਲ ਉੱਥੇ ਜਿਹੜੇ ਬੰਦਿਆਂ ਨਾਲ ਹੈ, ਜਿਹੜੇ ਜੇਲ੍ਹ ਇਨਮੇਟ ਹੈ, ਪ੍ਰਿਜ਼ਨਰਸ ਹੈ, ਅੰਡਰ ਟਰਾਇਲਸ ਹੈ, ਉਹਨਾਂ ਦੇ ਉੱਤੇ ਹਰਾਸਮੈਂਟ ਕਰ ਰਹੇ ਹੈ, ਕਰੂਐਲਟੀ ਕਰ ਰਹੇ ਹੈ, ਉਹਨਾਂ ਨੂੰ ਪ੍ਰੋਪਰ ਟਰੀਟ ਨਹੀਂ ਕਰ ਰਹੇ। ਉੱਥੇ ਮਾਰ ਕੁਟਾਈ ਚੱਲ ਰਹੀ ਹੈ। ਉਹਨਾਂ ਤੋਂ ਵੀਡੀਓ ਮੰਗੀ ਗਈ, CCTV footage ਮੰਗੀ ਗਈ ਤੇ ਉਹ ਪ੍ਰੋਵਾਈਡ ਨਹੀਂ ਕਰ ਰਹੇ। ਅਸੀਂ ਪਿਛਲੇ 6 ਮਹੀਨੇ ਤੋਂ ਰਿਪਰੈਜ਼ੈਂਟੇਸ਼ਨਾਂ ਦੇ ਰਹੇ ਹਾਂ। ਹਾਈ ਕੋਰਟ ਅਪਰੋਚ ਕੀਤਾ ਹੈ। ਆਨਰੇਬਲ ਹਾਈ ਕੋਰਟ ਨੇ ਆਰਡਰ ਪਾਸ ਕਰਤਾ ਕਿ 4 ਹਫ਼ਤਿਆਂ 'ਚ ਰਿਪਰੈਜ਼ੈਂਟੇਸ਼ਨ ਨੂੰ ਡਿਸਾਈਡ ਕੀਤਾ ਜਾਏ। ਉਹਨਾਂ ਦਾ ਸਰਕਾਰੀ ਵਕੀਲ ਉੱਥੇ ਪੇਸ਼ ਹੋ ਕੇ ਕਹਿੰਦਾ ਜੀ 4 ਹਫ਼ਤੇ ਦੇ ਵਿੱਚ ਅਸੀਂ ਡਿਸਾਈਡ ਕਰਾਂਗੇ। 4 ਹਫ਼ਤੇ ਪੂਰੇ ਹੋ ਗਏ, ਅੱਜ ਤੱਕ ਕੋਈ ਵੀ ਉਹਦੀ ਰਿਪਰੈਜ਼ੈਂਟੇਸ਼ਨ ਡਿਸਾਈਡ ਨਹੀਂ ਕਰ ਸਕੇ ਨੇ। ਉਸ ਤੋਂ ਬਾਅਦ ਮੈਂ ਇਨ ਪਰਸਨ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਦੇ ਕੇ ਆਇਆ 20 ਤਰੀਕ ਨੂੰ ਕਿ ਸਾਡੇ ਬੰਦੇ ਉੱਥੇ ਭੁੱਖ ਹੜਤਾਲ ਤੇ ਹੈ because of these reasons. ਉਹਨਾਂ ਨੇ ਹਜੇ ਤੱਕ, 20 ਤਰੀਕ ਹੋ ਗਈ ਹੈ, ਅੱਜ 26 27 ਤਰੀਕ ਹੋ ਗਈ ਹੈ, ਹਜੇ ਤੱਕ ਕੁਝ ਨਹੀਂ ਹੋਇਆ। ਇੱਕ ਮਹੀਨਾ ਹੋ ਗਿਆ। ਉਹ ਉਹਨਾਂ ਨੂੰ ਆਸ਼ਵਾਸਨ ਦੇ ਦਿੰਦੇ ਆ ਵੀ ਆਹ ਤੁਹਾਡੇ ਜਿਹੜੇ ਐਜ਼ ਪਰ ਜੇਲ੍ਹ ਮੈਨੂਅਲ ਅਸੀਂ ਪ੍ਰੋਵਾਈਡ ਕਰਾਂਗੇ ਫੈਸਿਲਿਟੀਆਂ, but they are not doing it. ਔਰ ਸੈਕੰਡਲੀ, ਜਿੰਨੀਆਂ ਵੀ ਰਿਪਰੈਜ਼ੈਂਟੇਸ਼ਨਾਂ ਮੇਰੇ ਕਲਾਇੰਟਸ ਨੇ ਦਿੱਤੀਆਂ, ਪਹਿਲੀ ਰਿਪਰੈਜ਼ੈਂਟੇਸ਼ਨ ਦਿੱਤੀ ਅਪ੍ਰੈਲ ਦੇ ਵਿੱਚ। ਅਪ੍ਰੈਲ 'ਚ ਰਿਪਰੈਜ਼ੈਂਟੇਸ਼ਨ ਦਿੱਤੀ ਵੀ ਇੱਥੇ ਚਿੱਟੇ ਦਾ ਕਾਰੋਬਾਰ ਚੱਲ ਰਿਹਾ ਅੰਦਰ, ਇਹ ਸਾਰੇ ਪੈਸੇ ਲੈ ਰਹੇ ਹੈ, ਪਰ ਇਹਨਾਂ ਨੇ ਕੁਝ ਨਹੀਂ ਕੀਤਾ। With the grace of God, ਜਿਹੜਾ ਮਈ ਦੇ ਵਿੱਚ ਪਰਚਾ ਦਰਜ ਹੁੰਦਾ ਹੈ ਬਠਿੰਡਾ ਜੇਲ੍ਹ ਆਫੀਸ਼ੀਅਲ ਦੇ ਖਿਲਾਫ। ਇਹਦਾ ਮਤਲਬ ਕਿ ਮੇਰੇ ਬੰਦਿਆਂ ਨੂੰ ਪਹਿਲਾਂ ਪਤਾ ਸੀਗਾ। ਅਸੀਂ ਉੱਥੇ ਆਵਾਜ਼ ਚੱਕਦੇ ਹਾਂ, ਸਾਡੀ ਆਵਾਜ਼ ਨੂੰ ਦਬਾਇਆ ਜਾਂਦਾ ਹੈ। ਜਦੋਂ ਸਾਡੀ ਆਵਾਜ਼ ਨੂੰ ਦਬਾਇਆ ਜਾਂਦਾ, ਅਸੀਂ ਕਹਿੰਦੇ ਸਾਡੀ ਰਿਪਰੈਜ਼ੈਂਟੇਸ਼ਨ ਹੈ ਡਿਸਾਈਡ ਕਰੋ, ਉਹ ਸਾਨੂੰ ਉੱਥੇ ਮਾਰ ਕੁਟਾਈ ਕਰਦੇ ਆ। ਫਿਰ ਸਾਡਾ ਮੈਡੀਕਲ ਨਹੀਂ ਕਰਾਉਂਦੇ। ਉੱਥੇ ਜੇ ਕੋਈ ਵਿਜ਼ਿਟ ਕਰਦਾ ਤੇ ਉਹਨਾਂ ਨੂੰ ਬਾਹਰੋਂ ਬਾਹਰ ਤੋਰ ਦਿੰਦੇ ਆ ਜੀ ਇਹ ਬੰਦੇ ਆਪ ਨਹੀਂ ਮਿਲਣਾ ਚਾਹੁੰਦੇ। ਉਹ ਨਾ ਉਹਨਾਂ ਨੂੰ ਕੋਰਟਾਂ 'ਚ ਪੇਸ਼ ਕੀਤਾ ਜਾਂਦਾ, ਨਾ ਉਹਨਾਂ ਦੀ ਵੀਡੀਓ ਕਾਨਫਰੈਂਸਿੰਗ ਕਰਾਈ ਜਾ ਰਹੀ ਹੈ। ਇਹ ਉੱਥੇ ਤਾਨਾਸ਼ਾਹੀ ਪੂਰੀ ਚੱਲ ਰਹੀ ਹੈ। ਜੇ ਮੇਰੇ ਬੰਦਿਆਂ ਨੂੰ ਕੁਝ ਹੋ ਗਿਆ, ਜਿਹੜੇ ਬਾਈ ਨੇਮ ਮੈਂ ਲੈ ਦੇਣਾ, ਗੁਰਪ੍ਰੀਤ ਸਿੰਘ ਗੋਪੀ ਤੇ ਗੌਰਵ ਸ਼ਰਮਾ ਏਲੀਅਸ ਗੋਰੂ ਬੱਚਾ, ਜਿੱਤੇ ਸੀਰੀਅਸ ਐਲੀਗੇਸ਼ਨ ਇਹ ਲਗਾਉਂਦੇ ਆ, ਉਹ ਭੁੱਖ ਹੜਤਾਲ ਤੇ ਆ। ਜੇ ਉਹ ਉੱਥੇ ਮਰ ਗਏ, ਇਹ ਸਾਰੇ ਚਾਰ ਦੇ ਚਾਰ ਬੰਦੇ ਜ਼ਿੰਮੇਵਾਰ ਹੋਣਗੇ।
ਉਹਨਾਂ ਦੇ ਪੇਰੈਂਟਸ ਨਾਲ ਵੀ ਮੇਰੀ ਗੱਲ ਹੋਈ ਹੈ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਟੈਲੀਫੋਨ ਤੇ ਗੱਲ ਨਹੀਂ ਕਰਾਈ ਜਾ ਰਹੀ। ਪਿਛਲੇ 15 ਦਿਨਾਂ ਤੋਂ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਬੱਚਿਆਂ ਦਾ ਕੀ ਹਾਲ ਸੀ। ਮੈਂ ਪਰਸਨਲ ਵਿਜ਼ਿਟ ਕਰਕੇ, ਮੇਲ ਕਰਕੇ ਗਿਆ, ਉੱਥੇ ਵਿਜ਼ਿਟ ਕੀਤਾ, ADGP ਸਾਹਿਬ ਨੂੰ ਵਿਜ਼ਿਟ ਕੀਤਾ, ਉਹਨਾਂ ਨੇ ਆਸ਼ਵਾਸਨ ਜ਼ਰੂਰ ਦਿੱਤਾ, ਪਰ ਹਜੇ ਤੱਕ ਕੋਈ ਹੱਲ ਨਹੀਂ ਕੱਢਿਆ।
ਤੁਹਾਡੇ ਜਿਹੜੇ ਬੰਦੇ ਨੇ ਜੀ, ਉਹ ਕੌਣ ਨੇ, ਕਿਹੜੇ ਕੇਸ ਨੇ, ਕਿਹੜੀ ਜੇਲ੍ਹ 'ਚ ਨੇ? ਉਹਨਾਂ
ਸਾਡੇ ਜਿਹੜੇ ਬੰਦੇ ਆ, ਉਹਨਾਂ ਤੇ 302 ਦਾ ਮੁਕੱਦਮਾ ਦਰਜ ਹੋਇਆ ਸੀ ਮੋਗਾ ਦੇ ਵਿੱਚ। ਉਹ ਬਠਿੰਡਾ ਜੇਲ੍ਹ 'ਚ, ਹਾਈ ਸਿਕਿਉਰਿਟੀ ਜੇਲ੍ਹ 'ਚ ਉਹਨਾਂ ਨੂੰ ਰੱਖਿਆ ਗਿਆ ਹੈ। ਪਰ ਜਿਹੜਾ ਕੁਐਸਚਨ ਇਹ ਹੈ ਕਿ ਜੇਲ੍ਹ ਦੇ ਵਿੱਚ ਵੀ ਅਧਿਕਾਰ ਹੁੰਦੇ ਆ, ਜਿਹੜੇ ਬੰਦੇ ਅੰਦਰ ਜਾਂਦੇ ਆ, ਉਹਨਾਂ ਦੇ ਅਧਿਕਾਰਾਂ ਦੇ ਉੱਤੇ ਤੋਹੀਨ ਕੀਤੀ ਜਾ ਰਹੀ ਹੈ, ਨਾ ਉਹਨਾਂ ਨੂੰ ਕੋਈ ਫੈਸਿਲਿਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ, ਪ੍ਰੋਪਰ ਫੂਡ ਨਹੀਂ ਮਿਲ ਰਿਹਾ। ਅੱਜ ਤੋਂ 2 ਸਾਲ ਪਹਿਲਾਂ ਵੀ ਉੱਥੇ ਐਲੀਗੇਸ਼ਨ ਲੱਗੇ ਸੀ, ਇਹਨਾਂ ਦੇ ਖਾਣੇ ਦੇ ਵਿੱਚ ਕੱਚ ਪਾਇਆ ਗਿਆ ਸੀ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ, ਉਹ ਕੱਚ ਵਾਲੀ ਗੱਲ ਨੂੰ ਦਬਾਇਆ ਗਿਆ। ਪਿਛਲੇ ਸਾਲ ਅਸੀਂ ਗਏ ਹਾਂ ਉੱਥੇ, ਬਾਬਾ ਜੀ ਦੀ ਉੱਥੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ, ਸਰਕਲੇਜ ਹੋਈ। ਮੈਂ ਉਹ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ, ਅੱਜ ਤੱਕ ਇਹਨਾਂ ਨੇ ਕੋਈ ਵੀ ਉਹਨਾਂ ਦੇ ਕਿਸੇ ਵੀ ਆਫੀਸ਼ੀਅਲ ਦੇ ਉੱਤੇ ਐਕਸ਼ਨ ਨਹੀਂ ਲਿੱਤਾ ਹੂ ਵਾਸ ਐਟ ਫਾਲਟ।
ਤੇ ਹੁਣ ਤੁਸੀਂ ਮਤਲਬ ਜਿਵੇਂ ਤੁਸੀਂ ਵਿਜ਼ਿਟ ਵੀ ਕਰਾਈ ਸੀ ਐਸਡੀਐਮ ਸਾਹਿਬ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਨੇ, ਉਹਨਾਂ ਨੇ ਉੱਥੇ ਵਿਜ਼ਿਟ ਕੀਤੀ ਜੇਲ੍ਹ ਦੇ ਵਿੱਚ, ਉਹ ਕਿਸ ਚੀਜ਼ ਨੂੰ ਲੈ ਕੇ ਕਰਾਈ?
ਹਾਂ, ਜਦੋਂ ਉੱਥੇ ਐਸਡੀਐਮ ਸਾਹਿਬ ਉਹ ਇਸੀ ਕਰਕੇ ਕਰਾਈ ਸੀ, ਵਿਜ਼ਿਟ ਹੋਈ ਸੀ, ਸੈਸ਼ਨ ਜੱਜ ਸਾਹਿਬ ਗਏ ਸੀਗੇ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਬੰਦੇ ਗਲਤ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ। ਉਹ ਗੱਲ ਦਾ ਆਸ਼ਵਾਸਨ ਦੇ ਉੱਤੇ ਸਾਡੇ ਬੰਦਿਆਂ ਨੇ ਉੱਥੇ ਜੂਸ ਵੀ ਪੀਤਾ, ਪਾਣੀ ਵੀ ਪੀਤਾ। ਪਰ ਅੱਜ ਤੋਂ ਉਹ ਵੀ 15 ਦਿਨ ਹੋ ਚੁੱਕੇ ਹੈ। ਜਦੋਂ ਤੱਕ ਜੱਜ ਸਾਹਿਬ ਆਉਂਦੇ ਹੈ, ਉਦੋਂ ਇਹ ਮਿੱਠੇ ਬਣ ਕੇ ਤੇ ਉਹਨਾਂ ਨੂੰ ਕਹਿ ਦਿੰਦੇ ਜੀ ਅਸੀਂ ਪੂਰਾ ਕਰਾਂਗੇ, ਵੀ ਜਿਨ੍ਹਾਂ ਦੀ ਗਲਤੀ ਉਹਨਾਂ ਤੇ ਕਾਰਵਾਈ ਕਰਾਂਗੇ। ਪਰ ਜਦੋਂ ਉਹ ਚਲੇ ਜਾਂਦੇ ਆ, ਅਗਲੀ ਵਿਜ਼ਿਟ ਤੱਕ ਉਹ ਕੁਛ ਕੋਈ ਕਾਰਵਾਈ ਨਹੀਂ ਕਰ ਰਹੇ। Despite representation, despite any order, they are violating everything.
ਕਿਸੇ ਪ੍ਰਸ਼ਾਸਨ ਅਧਿਕਾਰੀ ਨੇ ਵੀ ਕਿਸੇ ਨੇ ਮਾਰੀ ਸੀ, ਵਿਜ਼ਿਟ ਕੀਤੀ ਹੈ ਜਾਂ ਉੱਥੋਂ ਲੋਕਲ ਜਿਹੜਾ ਸੀਗਾ?
ਉਹ ਹਾਈ ਸਿਕਿਉਰਿਟੀ ਜੇਲ੍ਹ ਹੈਗੀ ਹੈ ਜੀ।
ਲੋਕਲ ਉੱਥੇ ਕੋਈ ਵਿਜ਼ਿਟ ਨਹੀਂ ਕਰ ਰਿਹਾ ਜੀ। ਉਹ ਤਾਂ ਲੋਕਲ ਸੈਸ਼ਨ ਜੱਜ ਸਾਹਿਬ ਦੀ ਡਿਊਟੀ ਹੁੰਦੀ ਹੈ, DLSA ਦੀ ਡਿਊਟੀ ਹੁੰਦੀ ਹੈ, ਐਸਡੀਐਮ ਸਾਹਿਬ ਗਏ ਹੈ। ਪਰ ਜੇ ਉੱਥੇ ਕੋਈ ਤਕਲੀਫ ਹੈ ਤਾਂ ਹੀ ਬੰਦੇ ਨੇ ਭੁੱਖ ਹੜਤਾਲ ਰੱਖੀ ਹੈ, ਤੇ ਉਹ ਜਿਹਦੀ ਮੁੱਦੇ ਤੇ ਨਹੀਂ ਜਾਣਾ ਚਾਹੁੰਦੇ। ਅਸੀਂ ਉੱਥੇ ਰਿਪਰੈਜ਼ੈਂਟੇਸ਼ਨ ਦੇ ਰਹੇ ਹਾਂ, ਜਦੋਂ ਸਾਡੀ ਰਿਪਰੈਜ਼ੈਂਟੇਸ਼ਨ ਬੈਕ ਪਹਿਲਾਂ ਦੀ ਹੈ, ਉਸ ਤੋਂ ਬਾਅਦ ਉਹ ਫੜ ਲੈਂਦੇ ਆ, ਬਾਅਦ 'ਚੋਂ ਕੋਈ ਕਾਰਵਾਈ ਨਹੀਂ ਕਰਦੇ।
ਸਰ, ਪ੍ਰਸ਼ਾਸਨਿਕ ਅਧਿਕਾਰੀ ਤਾਂ ਚਲੋ ਸੁਣ ਨਹੀਂ ਰਹੇ ਜਾਂ ਕੋਈ ਗੌਰ ਨਹੀਂ ਕਰ ਰਹੇ ਇਸ ਦੇ ਉੱਤੇ, ਲੇਕਿਨ ਕਦੀ ਇਹ ਤੁਸੀਂ ਜੁਡੀਸ਼ਰੀ ਵੱਲ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ, ਅਸੀਂ ਆਨਰੇਬਲ ਹਾਈ ਕੋਰਟ ਤੋਂ ਰਿਟ ਫਾਈਲ ਕੀਤੀ ਸੀ, ਆਰਡਰ ਪਾਸ ਹੋਇਆ ਕਿ 4 ਹਫ਼ਤਿਆਂ 'ਚ ਸਾਡੀ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਉਹ ਡਿਸਾਈਡ ਕੀਤੀ ਜਾਏ। 4 ਹਫ਼ਤੇ ਵੀ ਨਿਕਲ ਗਏ ਨੇ।
ਜਿਹੜੀ ਬਠਿੰਡਾ ਦੀ ਜੇਲ੍ਹ ਹੈਗੀ ਆ, ਉਹ ਮੈਕਸੀਮਮ ਹਾਈ ਸਿਕਿਉਰਿਟੀ ਜੇਲ੍ਹ ਹੈਗੀ ਆ।
ਹਾਂਜੀ,
ਉਹਦੇ ਵਿੱਚ ਇੱਦਾਂ ਦਾ ਨੈਕਸਸ ਚੱਲ ਰਿਹਾ ਵਾ ਤੇ ਇਹਦੇ ਸਰਕਾਰ ਜਾਂ ਮਤਲਬ ਤੁਹਾਡੇ ਜਿਹੜੇ ਉੱਥੇ ਅਧਿਕਾਰੀ ਨੇ, ਕੁਝ ਨਹੀਂ ਕਰਦੇ?
ਦੇਖੋ, ਜਿਹੜੀ ਤਾਂ ਹਾਈ ਸਿਕਿਉਰਿਟੀ ਜੇਲ੍ਹ ਹੈ ਉਹ ਸੈਪਰੇਟ ਹੈ, ਠੀਕ ਹੈ ਨਾ ਜੀ? ਜਿਹੜੇ ਹੁਣ ਇਨਮੇਟਸ ਗਏ ਆ ਉੱਥੇ, ਜਿਹੜੇ ਰਹਿ ਰਹੇ ਆ ਪ੍ਰਿਜ਼ਨਰਸ, ਉਹਨਾਂ ਨੂੰ ਐਟਲੀਸਟ ਫੈਸਿਲਿਟੀਜ਼ ਤਾਂ ਜਿਹੜੀ ਐਜ਼ ਪਰ ਜੇਲ੍ਹ ਮੈਨੂਅਲ ਤਾਂ ਪ੍ਰੋਵਾਈਡ ਕਰਨੀਆਂ ਚਾਹੀਦੀਆਂ। There are many orders of High Court ਕਿ ਟਾਈਮ ਟੂ ਟਾਈਮ ਪਾਸ ਹੁੰਦੇ ਆ, ਪਰ ਉੱਥੇ ਜੇ ਵਾਇਓਲੇਸ਼ਨ ਹੁੰਦੀ ਹੈ ਤਾਂ ਹੀ ਅਗਲਾ ਹਾਈ ਕੋਰਟ ਅਪਰੋਚ ਕਰਦਾ ਹੈ। ਜੇ ਵਾਇਓਲੇਸ਼ਨ ਨਾ ਹੋਏ ਤਾਂ ਬੰਦਾ ਹਾਈ ਕੋਰਟ ਅਪਰੋਚ ਹੀ ਨਾ ਕਰੇ।
ਵਕੀਲ ਸਾਹਿਬ, ਇਹਨੂੰ ਸੁਧਾਰ ਘਰ ਕਹਿੰਦੇ ਆ ਜੇਲ੍ਹ ਨੂੰ ਨਾ, ਤੇ ਇਹਦੇ ਨਾਲ ਕੀ ਸੁਧਾਰ ਹੋਏਗਾ ਉਹਨਾਂ ਦਾ, ਤੁਹਾਨੂੰ ਕੀ ਲੱਗਦਾ?
ਹਾਂਜੀ ਹਾਂਜੀ। ਸੁਧਾਰ ਤਾਂ ਕੁਝ ਨਹੀਂ ਹੋ ਰਿਹਾ, ਉਹ ਤਾਂ ਸਗੋਂ ਉਹਨਾਂ ਨੂੰ ਤਾਂ ਇੰਨਾ ਕੁ ਜ਼ਲੀਲ ਕੀਤਾ ਜਾ ਰਿਹਾ ਕਿ ਉਹ ਹੈਲ ਬਾਉਂਡ ਹੋ ਗਏ ਕਿ ਉਹ ਕ੍ਰਿਮੀਨਲ ਹੀ ਬਣ ਕੇ ਨਿਕਲਣਗੇ, ਉਹ ਸੁਧਰਨਗੇ ਨਹੀਂ। ਜੇ ਕੋਈ ਬੰਦਾ ਜਿਨ੍ਹਾਂ ਨੂੰ ਇੰਨਾ ਜ਼ਲੀਲ ਕੀਤਾ ਜਾ ਰਿਹਾ ਜੇਲ੍ਹ ਦੇ ਅੰਦਰ, ਪ੍ਰਸ਼ਾਸਨ ਹੀ ਜ਼ਲੀਲ ਕਰੀ ਜਾ ਰਿਹਾ, ਤੇ ਉਹ ਬੰਦਿਆਂ ਦੇ ਮਾਨਸਿਕ ਸੰਤੁਲਨ ਤੇ ਕੀ ਬੀਤਦੀ ਹੋਏਗੀ?
ਉੱਥੇ ਲੋਕਲ ਨਹੀਂ ਤੁਸੀਂ ਕੋਈ ਪੀਸੀ ਕੀਤੀ ਬਠਿੰਡਾ ਦੇ ਵਿੱਚ ਕਿ ਉੱਥੇ ਅਫਸਰਾਂ ਨੂੰ ਪਤਾ ਚੱਲੇ?
ਅਸੀਂ ਤਾਂ ਰਿਪਰੈਜ਼ੈਂਟੇਸ਼ਨ ਦੇ ਰਹੇ ਹਾਂ, ਆਨਲਾਈਨ ਵੀ ਦਿੱਤੀ ਹੈ, ਮੇਲ ਤੇ ਵੀ ਦਿੱਤੀ ਹੈ, ਬਾਈ ਹੈਂਡ ਵੀ ਦੇ ਕੇ ਆਏ ਹਾਂ।
ਜੀ ਸਰ, ਸਵਾਲ ਇਹ ਹੈ ਵੀ ਕਿ ਜਿਹੜੇ ਤੁਹਾਡੇ ਕਲਾਇੰਟ ਨੇ, ਕਿ ਉਹੀ ਪਰੇਸ਼ਾਨ ਨੇ, ਕਿ ਉਹੀ ਕਰਦੇ ਨੇ, ਕਿ ਹੋਰ ਵੀ ਜਿਹੜੇ ਲੋਕ?
ਨਹੀਂ, ਹੋਰ ਵੀ ਦੇਖੋ, ਹੋਰ ਵੀ ਕਲਾਇੰਟ ਪਰੇਸ਼ਾਨ ਹੋ ਸਕਦੇ ਹੈ, ਪਰ ਉਹ ਜਿਹੜੇ ਬੰਦੇ ਹੁਣ ਆਵਾਜ਼ ਹੀ ਨਹੀਂ ਚੱਕਣ ਦਿੰਦੇ ਕਿਸੇ ਨੂੰ, ਇਹ ਦਬਾ ਦਿੰਦੇ ਉਹਨਾਂ ਨੂੰ।
ਕਿਸ ਤਰ੍ਹਾਂ ਦਾ ਦਬਾਅ ਬਣਾਇਆ ਜਾਂਦਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ?
ਦਬਾਅ ਉਹਨਾਂ ਦੇ ਉੱਤੇ ਦੇਖੋ, ਇੱਕ ਤਾਂ ਆਲਰੇਡੀ ਉਹ ਉਹਨਾਂ ਦੀ ਮਰਸੀ ਦੇ ਅੰਦਰ ਹੈ। ਦਬਾਅ ਤਾਂ ਇਹੀ ਹੈ ਨਾ ਕਿ ਉਹਨਾਂ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਕਰ ਸਕਦੇ। ਰੋਟੀ ਉਹਨਾਂ ਨੇ ਦੇਣੀ ਹੈ, ਖਾਣਾ ਉਹਨਾਂ ਨੇ ਦੇਣਾ, ਜੋ ਕੁਝ ਉਹਨਾਂ ਨੂੰ ਚਾਹੀਦਾ ਮੈਡੀਕਲ ਫੈਸਿਲਿਟੀ ਉਹਨਾਂ ਨੇ ਦੇਣੀ ਹੈ, ਤੇ ਉਹ ਇੱਕ ਬੰਦਾ ਕਿੰਨੀ ਦੇਰ ਤੱਕ ਦਬਾਅ 'ਚ ਤਾਂ ਆ ਹੀ ਜਾਏਗਾ ਨਾ ਬੰਦਾ।
ਟੋਟਲ ਬੰਦੇ ਕਿੰਨੇ ਆ ਜੀ?
ਟੋਟਲ ਮੇਰੇ ਤਾਂ ਕਲਾਇੰਟਸ ਦੋ ਹੀ ਹੈ ਜੀ, ਉੱਥੇ ਜੇਲ੍ਹ 'ਚ ਤਾਂ ਬਹੁਤ ਬੰਦੇ ਆ।
ਅੱਛਾ, ਸਾਰਿਆਂ ਦੇ ਨਾਲ ਹੋ ਸਕਦਾ।
ਸਾਰਿਆਂ ਨਾਲ ਨਹੀਂ ਹੋ ਸਕਦਾ, ਪਰ ਕਈਆਂ ਨਾਲ ਹੁੰਦਾ। ਜਿਹੜੇ ਬੰਦੇ ਆਵਾਜ਼ ਚੱਕਦੇ ਆ, ਜਿਹੜੇ ਆਪਣੇ ਹੱਕਾਂ ਲਈ ਖੜ੍ਹਦੇ, ਉਹਨਾਂ ਨਾਲ ਕਰਦੇ ਆ। ਉੱਥੋਂ ਦੀ ਉੱਤੇ ਮੇਰੀ ਲਾਸਟ ਟਾਈਮ ਜਦੋਂ ਵਿਜ਼ਿਟ ਹੋਈ ਸੀ, ਉੱਥੇ ਪਾਣੀ ਦਾ, ਜਿਹੜੇ ਬਾਹਰ ਸਿਪਾਹੀ ਵੀ ਬੈਠੇ ਆ, ਉਹਨਾਂ ਵਾਸਤੇ ਪਾਣੀ ਦਾ ਤੱਕ ਤਾਂ ਕੂਲਰ ਨਹੀਂ ਲੱਗਾ ਹੋਇਆ ਇਹਨਾਂ ਤੋਂ। ਕਿਆ ਫੈਸਿਲਿਟੀ ਪ੍ਰੋਵਾਈਡ ਕਰਨਗੇ ਇਹ? ਉਹ ਤਾਂ ਆਪ ਕੰਪਲੇਂਟ ਕਰੀ ਜਾਂਦੇ ਸੀ ਵੀ ਸਾਨੂੰ ਇੱਥੇ ਪਾਣੀ ਤਾਂ ਮਿਲਦਾ ਨਹੀਂ ਜੀ।
ਜੀ ਸਰ, ਪੰਜਾਬ 'ਚ ਕਹਿੰਦੇ ਨਸ਼ਾ ਮੁਕਤ ਕਰਨਾ ਸਰਕਾਰ ਹੁਣ ਦਾਅਵਾ ਵੀ ਕਰ ਰਹੀ, ਕਿਉਂਕਿ ਨਸ਼ਾ ਵਿਰੁੱਧ ਇੱਕ ਮੁਹਿੰਮ ਵੀ ਚਲਾਈ ਹੋ ਰਹੀ ਹੈ। ਪੰਜਾਬ ਤੋਂ ਤਾਂ ਕਹਿੰਦੇ ਖਤਮ ਕਰਨ, ਜੇਲ੍ਹਾਂ 'ਚ ਤਾਂ ਕਹਿੰਦੇ ਆਮ ਮਿਲਦੇ ਨੇ।
ਜੇਲ੍ਹਾਂ ਦੇ ਵਿੱਚ ਦੇਖ ਲਓ, ਤੁਹਾਡੇ ਸਾਹਮਣੇ FIR ਹੋਈ ਹੈ 5 ਮਈ ਨੂੰ, ਜੇਲ੍ਹ ਦਾ ਹੀ ਬੰਦਾ ਫੜਿਆ ਗਿਆ ਚਿੱਟੇ ਦੇ ਨਾਲ।
ਤੇ ਪਹਿਲਾਂ ਜੇਲ੍ਹਾਂ 'ਚੋਂ ਖਤਮ ਕਰਨਾ ਚਾਹੀਦਾ, ਫਿਰ ਪੰਜਾਬ ਦਾ।
ਪਹਿਲਾਂ ਜੇਲ੍ਹਾਂ ਦੇ ਵਿੱਚ ਹੀ ਸੁਧਾਰ, ਜੇ ਸੁਧਾਰ ਘਰ 'ਚ ਹੀ ਸੁਧਾਰ ਨਹੀਂ ਹੈ ਤੇ ਬਾਹਰ ਕਿੱਥੋਂ ਸੁਧਾਰ ਕਰਨਗੇ? ਉੱਥੇ ਤਾਂ ਬੰਦੇ ਨੂੰ ਸੁਧਾਰ ਵਾਸਤੇ ਭੇਜਿਆ ਜਾਂਦਾ, ਔਰ ਜੇ ਤੁਸੀਂ ਬੰਦੇ ਨੂੰ ਅੰਦਰ ਬੈਠੇ ਇੰਨਾ ਤੰਗ ਕਰੋਗੇ ਤਾਂ ਉਹ ਸੁਧਰੇਗਾ?
ਹੁਣ ਤੁਸੀਂ ਇਹ ਚੀਜ਼ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਮੰਗ ਰੱਖਦੇ ਹੋ ਸਰਕਾਰ ਅੱਗੇ?
ਇਹ ਪ੍ਰੈਸ ਕਾਨਫਰੰਸ ਦਾ ਮਤਲਬ ਹੀ ਇਹ ਸੀ ਵੀ ਅਸੀਂ ਰਿਪਰੈਜ਼ੈਂਟੇਸ਼ਨਾਂ 6 ਮਹੀਨੇ ਤੋਂ ਦੇ ਰਹੇ ਹਾਂ। 6 ਮਹੀਨੇ ਹੋ ਗਏ ਸਾਨੂੰ, ਕਦੀ ਇੱਧਰ ਜਾਓ, ਕਦੀ ਉੱਧਰ ਜਾਓ, but there is no head out. That is why ਅੱਜ ਪ੍ਰੈਸ ਕਾਨਫਰੰਸ ਕਰਨੀ ਪਈ ਹੈ। ਔਰ ਬਾਈ ਨੇਮ ਮੈਂ ਕਹਿ ਰਿਹਾ ਕਿਉਂਕਿ ਆਲਰੇਡੀ ਇੱਕ FIR ਜਿਹੜੀ ਹੈ, ਰਾਜਾ ਨਵਦੀਪ ਸਿੰਘ ਜਿਹੜਾ ਉੱਥੇ ਹੈ, ਉਹਦਾ ਮੇਰੀ ਕਲਾਇੰਟ ਦੇ ਨਾਲ ਆਲਰੇਡੀ ਅੰਮ੍ਰਿਤਸਰ FIR ਚੱਲ ਰਹੀ ਹੈ, ਇੱਕ ਦੂਜੇ ਦੇ ਖਿਲਾਫ ਐਲੀਗੇਸ਼ਨ ਹੈ। ਉਹੀ ਉੱਥੇ ਹੀ ਉਹਨਾਂ ਦੀ ਜੇਲ੍ਹ ਦੇ ਵਿੱਚ ਲੱਗਾ ਹੋਇਆ, ਤੇ ਜਿਹਦੇ ਆਪਸ 'ਚ ਝਗੜਾ ਹੈ ਔਰ ਉਹ ਅਫਸਰ ਹੈ ਉੱਥੇ ਮੌਕੇ ਦਾ ਅਫਸਰ ਤਾਂ ਤੰਗ ਕਰੇਗਾ ਹੀ ਕਰੇਗਾ। ਉਹ ਕੰਪਲੇਨੈਂਟ ਹੈ, ਇਹਨੂੰ ਮੁਲਜ਼ਮ ਬਣਾਇਆ ਹੋਇਆ।
ਤੁਸੀਂ ਕਹਿੰਦੇ ਉਹਨਾਂ ਦੀ ਜੇਲ੍ਹ ਚੇਂਜ ਕੀਤੀ ਜਾਵੇ ਜਾਂ ਕੀ ਕੀਤਾ ਜਾਵੇ?
ਜੇਲ੍ਹ ਚੇਂਜ ਦਾ ਕੋਈ ਮਤਲਬ, ਜੇਲ੍ਹ ਚੇਂਜ ਕਰਨੀ ਹੈ ਤਾਂ ਉਹ ਕਰ ਸਕਦੇ ਹੋ, ਉਹਨਾਂ ਦਾ ਆਪਣਾ ਪ੍ਰੈਰੋਗੇਟਿਵ ਹੈ। ਪਰ ਕੁਐਸਚਨ ਇਹ ਹੈ ਕਿ ਜੇਲ੍ਹ ਚੇਂਜ ਕਰਨ ਨਾਲ ਹਾਲਾਤ ਬਦਲਣਗੇ ਕਿ ਨਹੀਂ ਬਦਲਣਗੇ? ਗੱਲ ਤਾਂ ਹੈ ਕਿ ਜੇ ਬੰਦਾ ਉੱਥੇ ਗਿਆ ਹੈ, ਉਹ ਸੁਧਾਰ ਲਈ ਗਿਆ ਹੈ, ਉਹਨਾਂ ਨੂੰ at least as per jail manual ਜੋ ਕਾਨੂੰਨ ਨੇ ਦਿੱਤੇ ਹੈ, ਉਨੇ ਅਧਿਕਾਰ ਤਾਂ ਉਹਨਾਂ ਦੇ ਬਣਦੇ ਹੈ। ਘਰਦਿਆਂ ਨਾਲ ਗੱਲ ਨਹੀਂ ਕਰਨ ਦੇ ਰਹੇ, ਫੋਨ ਦੀ ਆਈਡੀਆਂ ਬਲੌਕ ਕੀਤੀਆਂ ਹੋਈਆਂ।
ਵਕੀਲ ਨਾਲ ਗੱਲ ਨਹੀਂ ਕਰਨ ਦੇ ਰਹੇ। ਸਾਨੂੰ ਮੇਲ ਕਰਕੇ ਇੱਥੋਂ ਸਪੈਸ਼ਲ ਜਾਣਾ ਪੈਂਦਾ ਉੱਥੇ ਵਿਜ਼ਿਟ ਕਰਨ ਲਈ।
ਇਹ ਆਵਾਜ਼ ਜਿਹੜੀ ਤੁਸੀਂ ਚੱਕ ਰਹੇ ਹੋ, ਇਹ ਸਿਰਫ ਆਪਣੇ ਕਲਾਇੰਟਸ ਦੇ ਲਈ ਚੱਕ ਰਹੇ ਹੋ ਜਾਂ ਜਿਹੜੇ ਬਾਕੀ ਜੇਲ੍ਹ ਦੇ ਵਿੱਚ ਕੈਦੀ ਹੋਰ ਨੇ, ਸਾਰਿਆਂ ਲਈ ਆਵਾਜ਼ ਚੱਕ ਰਹੇ ਹੋ?
ਦੇਖੋ ਕਲਾਇੰਟ ਦੇਖੋ, ਅੱਜ ਮੈਂ ਆਵਾਜ਼ ਜੇ ਚੱਕੀ ਹੈ, ਕੱਲ੍ਹ ਨੂੰ ਹੋਰ ਬੰਦੇ ਵੀ ਆ ਸਕਦੇ ਜਿਨ੍ਹਾਂ ਨਾਲ ਧੱਕਾ ਹੋਇਆ, ਪਰ ਕਿਸੇ ਨਾ ਕਿਸੇ ਨੂੰ ਸ਼ੁਰੂਆਤ ਤਾਂ ਕਰਨੀ ਪੈਣੀ ਸੀ।